ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ ਤੇ ਟੌਪ ਬਰੀਡ ਆ ਗਈ ਬਾਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਜੀ, ਕਿਰਪਾ ਮਾਲਕ ਦੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਸੁਖਵਿੰਦਰ ਸਿੰਘ ਬਾਈ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਬੱਲੋ ਬਦਿਆਲਾ, ਘੜੇਲਾ ਘੜੇਲੀ, 9 ਕਿਲੋਮੀਟਰ ਰਾਮਪੁਰਾ ਸ਼ਹਿਰ ਆ, 7 ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ।
ਠੀਕ ਆ।
ਹਾਂ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
76965 02925।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ ਕਰਮ ਵਾਲੀ, ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ।
ਹਾਂ।
ਕਿੰਨੇ ਕੁ ਦਿਨਾਂ ਦੀ ਕੱਚੀ ਆ?
ਇਹਦੇ 6 ਤੋਂ 7 ਦਿਨ ਬਾਕੀ ਆ ਬਾਈ। ਉਹ ਠੰਡੀ ਸੀਲ ਬਹੁਤ ਆ ਲੈ।
6 ਤੋਂ 7 ਦਿਨਾਂ ਦੀ ਕੱਚੀ, ਠੰਡੀ ਸੀਲ ਤਾਂ ਮੈਂ ਕਹਿਣਾ ਕਿਆ ਬਾਤ ਆ।
ਲੈ ਥਣ ਥੁਣ ਦਿਖਾ ਦੇ।
ਬਾਕੀ ਥਣ ਲੇਵਾ ਬਾਈ ਚੈੱਕ ਕਰਵਾਉਣ ਨੇੜੇ ਤੋਂ ਬਾਈ, ਨਾੜਾਂ ਦਿਖਦੀਆਂ ਹਨਾ, ਜਿਵੇਂ ਬਾਹਾਂ ਤੇ ਨਾੜਾਂ ਹੁੰਦੀਆਂ ਨਾ, ਉਸ ਤਰ੍ਹਾਂ ਦੀਆਂ ਨਾੜਾਂ ਹਨਾ।
ਹਾਂ ਲੈ। ਐ ਆ ਨਾੜ ਦਿਖਾ ਦੇ ਲੈ।
ਸਹੀ ਗੱਲ ਆ। ਲੈ ਦੁੱਧ ਦੱਧ ਵਾਲੀ ਨਾੜ ਚੈੱਕ ਕਰ ਸਕਦੇ ਹੋ।
ਮਗਰੋਂ ਦਿਖਾ ਦੇ ਝੋਲੀ ਝਾਲੀ ਹਜੇ ਬੈਠ ਦੀ। ਲੈ
ਇਹ ਤਾਂ ਮੈਂ ਕਹਿਣਾ ਬਾਈ ਤਿਆਰੀ ਕੁਛ ਨਹੀਂ ਹਨਾ।
ਲੈ
ਸਹੀ ਗੱਲ ਆ, ਹਜੇ ਤਾਂ ਲਾ ਲਓ ਵੀ ਕੱਚੀ ਪਈ ਆ ਜਮਾ।
ਕੱਚੀ ਪਈ ਆ ਬਈ, 6-7 ਦਿਨ ਲੈ ਜੂ ਹਜੇ ਬੈਠ।
6-7 ਦਿਨਾਂ ਦੀ ਕੱਚੀ ਆ ਬਾਈ।
ਭਾ ਆਊਗਾ ਤੋਕੜਾਂ ਗੱਭਣ ਵਾਲਾ,
ਤੋਕੜਾਂ ਗੱਭਣ ਵਾਲਾ।
ਤੋਕੜਾਂ ਗੱਭਣ ਵਾਲਾ ਭਾ।
ਠੀਕ ਆ ਵੀ ਇੰਨਾ ਘੱਟ ਪਾ।
ਹਾਂ, ਭਾ ਆਪਣੇ ਤੋਂ ਤਾਂ ਜਾਇਜ਼ ਹੀ ਹੁੰਦੇ ਆ।
ਸਹੀ ਗੱਲ ਆ ਬਾਈ।
ਲੈ
ਭਾ ਅੱਗੇ ਵੀ ਬਾਈਆਂ ਦੇ ਬਾਈ ਲੈਣ ਦੇਣੀ ਹੁੰਦੇ ਆ ਤੇ ਮੁੱਲ ਬਾਈ ਕਹਿੰਦਾ ਅੱਜ ਵੀ ਲੈਣ ਦੇਣੀ ਕਰਾਂਗੇ। ਬਾਕੀ ਤੁਸੀਂ ਬਾਲਟਲਾਂ ਚੈੱਕ ਕਰ ਲਓ, ਹਵਾਨਾ ਜਿਹੜਾ ਤਿਆਰ ਕਰੂਗੀ, ਟਾਈਟ ਕਰੂਗੀ, ਫਿਕਸ ਜਿਹਾ ਹਵਾਨਾ ਰੱਖੂ।
ਥੱਲੇ ਦਿਖਾ ਦੇ ਲੈ। ਲੈ ਹਾਂ ਪੂਰਾ ਬਾਈ ਲੈ, ਹਜੇ ਤਾਂ ਬੂੰਦ ਹੀ ਆਉਂਦੀ ਆ ਯਾਰ।
ਬਾਕੀ ਇਹ ਠੰਡੀ ਬਹੁਤ ਆ ਹਨਾ।
ਹਾਂ ਲੈ ਕੋਈ ਦਿੱਕਤ ਨਹੀਂ।
ਸਹੀ ਗੱਲ ਆ। ਲੈ ਪਹਿਲੀ ਗੱਲ ਥਣ ਵਾਲਾ ਚੰਗਾ ਆ ਗਿਆ ਹਨਾ।
ਹਾਂ
ਕਿਆ ਬਾਤ ਆ, ਥਣ ਚੈੱਕ ਕਰ ਸਕਦੇ ਹੋ, ਪੀੜੀ ਦੇ ਪਾਵੇ ਨਾਲ ਦੇ ਥਣ ਆ ਬਾਈ, ਬਹੁਤ ਚੰਗਾ ਥਣ।
ਲੈ ਹਜੇ ਤਾਂ ਬੂੰਦ ਹੀ ਆਉਂਦੀ ਆ।
ਸਹੀ ਗੱਲ ਆ, ਇਹ ਤਾਂ ਗੂੰਦ ਹੀ ਮਾਰਦੀ ਆ ਨਾ।
ਹਾਂ
ਤੇ ਖੋਲਿਓ ਬਾਈ ਮੜੀ ਤੋਰ। ਕਿੰਨਾ ਕੁ ਬਾਈ ਦੁੱਧ ਕੱਢਿਆ ਵਾ ਇਹਦਾ
ਦੁੱਧ ਬਾਈ ਇਹਨੇ 17 ਕਿਲੋ ਦਿੱਤਾ ਹੈ ਭਲੂਣ ਨੇ
ਤੇ ਐਤਕੀ ਫਿਰ ਕਿੰਨੀ ਉਮੀਦ ਆ ਬਾਈ?
ਬਾਈ, 17 18 ਤਾਂ ਐਤਕੀ ਵੀ ਦੇ ਦੂਗੀ।
ਬਾਕੀ ਯਾਰ ਪਲੀ ਵਾਲੀ ਆ ਹਨਾ।
ਹਾਂ ਜਾਨ ਜਿੰਦ ਵਾਲੀ ਆ।
ਸਹੀ ਗੱਲ ਆ, ਜਿੰਦ ਜਾਨ ਵਾਲੀ ਆ ਕਰਮ ਵਾਲੀ। ਪਲੀ ਸਮੇਂ ਦੀ ਗੱਲ ਕਰੀਏ, ਪੂਰੇ ਚੰਗੇ ਕੱਦ ਕਾਠ ਵਾਲੀ ਕਹਿ ਸਕਦੇ ਆ ਕਰਮ ਵਾਲੀ।
ਹਾਂ ਸੰਭੀ ਭਲੀ ਆ ਬਾਈ,
ਤੇ ਬਾਕੀ ਲੇਵਾ ਬਾਈ ਦੱਸੀ ਜਾਂਦਾ ਕਿਉਂਕਿ ਇਹਨੇ ਪੂਰਾ ਭਰ ਕੇ ਸੂਣਾ ਕਰਮ।
ਭਰ ਕੇ ਬਾਈ 6-7 ਦਿਨ ਪਏ ਆ, 6-7 ਦਿਨਾਂ ਚ ਇੰਨੀ ਭਰ ਜਾਣਾ ਨੇ।
ਸਹੀ ਗੱਲ ਆ।
ਲੈ ਇੱਥੇ ਵੀ ਤੇ ਥੱਲੇ ਬਹਿ ਜਾਣਾ।
ਲੈ ਬਾਕੀ ਯਾਰ ਨਾ ਠੰਡੀ ਠੰਡੀ ਵਾਲੀ ਆ ਹਨਾ।
ਲੈ
ਸਹੀ ਗੱਲ ਆ, ਬਰਫ ਵਰਗੀ ਕਰਮ ਵਾਲੀ ਨੂੰ ਆਪਾਂ ਕਹਿ ਸਕਦੇ ਹਾਂ ਕਿਉਂਕਿ ਇੰਨੀ ਕਿ ਠੰਡੀ ਸੀਲ ਆ, ਜਿੱਥੇ ਖੜਾ ਲਈ ਉੱਥੇ ਖੜ ਗਈ ਕਹਿੰਦੇ।
ਉੱਥੇ ਹੀ ਖੜ ਜੂ ਬਾਈ।
ਸਹੀ ਗੱਲ ਆ। ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਬਾਕੀ ਰੰਗ ਰੂਪ ਮੈਂ ਕਹਿਣਾ ਜਮਾ ਕਾਲੀ ਸਾਹ ਪਈ ਆ ਬਾਈ ਹਨਾ।
ਬਾਈ ਹਾਂ ਚਮਕ ਚਮਕ ਬਹੁਤ ਆ ਬੈੜ ਚ।
ਸਹੀ ਗੱਲ ਆ। ਤੇ ਬਾਈ ਅੱਜ ਫਿਰ ਮੁੱਲ ਦੱਸ ਇਹਦਾ ਕੀ ਰਹੂ ਲੈਣ ਦੇ।
ਮੁੱਲ ਬਾਈ ਕੋਈ 55 ਨਹੀਂ, ਕੋਈ 50 ਨਹੀਂ ਹੋਣੀ, ਛੋੜ ਜੀ ਬਸ 100 ਰੁਪਿਆ।
ਹਾਂ
47,000 ਛੋਟ ਕਰ ਦੇ।
ਟੋਟਲੀ?
ਟੋਟਲੀ।
ਚੱਕੋ ਬਾਈ, 47,000 ਰੁਪਏ ਚੋਂ ਬਾਈ ਕਹਿੰਦਾ ਆਪਾਂ ਛੋੜ ਕਰ ਦਿਆਂਗੇ। ਮੁੱਲ ਬਾਈਆਂ ਦੇ ਖੈਰ ਅੱਗੇ ਵੀ ਬਾਈ ਲੈਣ ਦੇਣ ਹੁੰਦੇ ਆ ਤੇ ਮੁੱਲ ਬਾਈ ਨੇ ਅੱਜ।
ਕੱਲ ਬਾਈ ਆਪਾਂ ਤਿੰਨ ਵਹਿੜਾਂ ਪਾਈਆਂ ਸੀ, 20 ਮਿੰਟਾਂ 'ਚ ਕੰਮ ਨਿਬੜ ਗਿਆ ਸੀ।
ਠੀਕ ਹੈ ਬਾਈ।
ਹਾਂ।
ਕੱਲ ਹਾਂ ਤਿੰਨ ਪਾਈਆਂ ਸੀ ਆਪਾਂ। ਤੇ ਬਾਕੀ ਨਾ ਹੁਣ ਤੁਸੀਂ ਇਹ ਵੈੜ ਦਾ ਰੰਗ ਰੂਪ ਦੇਖ ਸਕਦੇ ਹੋ ਬਾਈ, ਕੁਆਲਿਟੀ, ਥਣਾਂ ਦਾ ਸਾਈਜ਼ ਸੂਝ ਨਾ ਜਮਾ। ਮੈਂ ਕਹਿੰਦਾ ਇੱਕ ਨੰਬਰ।
ਠੰਡੀ ਬਾਹਲੀ ਅਸਲ ਬਾਈ ਲੈ।
ਠੰਡੀ ਦਾ ਕਿਆ ਬਾਤ ਆ ਯਾਰ, ਬਾਹਲੀ ਠੰਡੀ ਆ ਗਈ ਹੈ ਨਾ। ਤੇ ਬਾਕੀ ਨਾ ਜਿਹੜਾ ਬਾਈ ਨੇ ਬਾਈ ਮੁੱਲ ਰੱਖਿਆ।
ਬਾਈ ਆ ਟੁਕੜਾ ਬੜਾ ਵਿਕੇ ਨਹੀਂ ਆ ਭਾ ਤਾਂ। ਹੈਂ,
ਸਹੀ ਗੱਲ ਆ। ਹੁਣ ਤੁਸੀਂ ਐ ਲਾ ਲਓ ਵੀ ਕੱਲੀ ਸਾਂਭਣ ਵਾਲੀ ਆ ਕਿ ਨਹੀਂ?
ਬਸ 5-7 ਦਿਨ ਸਮਾਈ ਆ।
5-7 ਦਿਨਾਂ ਦੀ ਸਮਾਈ ਆ ਕਰਮ ਵਾਲੇ।
60,000 ਦੀ ਬੱਚੀ ਆ ਤਿਆਰ ਹੋ ਕੇ ਤਾਂ।
ਕਿਆ ਬਾਤ ਆ ਬਾਈ। ਤੇ ਅੱਜ ਫਿਰ ਕੱਚੀਆਂ ਵਾਲਾ ਮੁੱਲ ਹੋ ਗਿਆ ਨਾ।
ਕੱਚੀਆਂ ਵਾਲਾ ਮੁੱਲ ਅੱਜ।
ਸਹੀ ਗੱਲ ਆ। ਬਾਕੀ ਲੈ ਫੇਸ ਬੂਸ ਆਪਾਂ ਚੈੱਕ ਕਰਾਣੇ ਬਾਈ, ਮਾੜਾ ਕਰੀਏ ਇੱਧਰ ਨੂੰ।
ਹਾਂ, ਦਿਖਾ ਦੇ ਬਾਈ ਨੇੜੇ ਹੋ ਕੇ।
ਲੈ ਬਾਈ ਫੇਸ ਚੈੱਕ ਕਰ ਸਕਦੇ ਹੋ, ਬੋਦੀ ਬਾਦੀ ਬਹੁਤ ਕਮਾਲ ਆ ਨਾ।
ਬਾਹਲੀ ਚੰਗੀ ਆ ਮੈਂ ਕਿਹਾ।
ਬਾਕੀ ਚਾਰੂ ਚੂਰੂ ਵੀ ਬੜੀ ਆ।
ਚਾਰੂ ਫੁੱਲ ਆ ਬਾਈ।
ਸਹੀ ਗੱਲ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਵੈੜ ਪਸੰਦ ਆਵੇ ਤਾਂ ਬਾਈ ਨਾਲ ਬਾਈ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।